ਲਓ ਬਈ, ਆਪਾਂ ਵੀ ਅੱਜ ਕਣਕ ਦੀ ਵਾਢੀ ਦਾ ਕੰਮ ਕਰਦੇ ਲੱਗੇ ਸ਼ੁਰੂ। ਕਟਰ ਪੈਣ ਡਿਆ ਵਾ ਤੇ ਅੱਜ ਤੋਂ ਸ਼ੁਰੂਆਤ ਕਰ ਦੇਣੀ ਆ। 3-4 ਦਿਨ ਦੇ ਵਿੱਚ ਵੱਢੇ ਜਾਣੇ ਹੁਣ।
ਚਲੋ।
ਰੋਜ਼ ਥੋੜ੍ਹਾ ਥੋੜ੍ਹਾ ਕਰ ਕੇ ਵੱਢ ਲਾਂਗੇ।
ਟਰਾਲੀ ਵੀ ਆ ਗਈ ਆਪਣੇ ਵਾਲੀ।
ਆ ਬਈ, ਬਾਕੀ ਚੱਲ ਪਈ ਮਸ਼ੀਨ।
ਕੀ ਬਣਾਉਣਾ سی؟
ਬੰਨੇ ਬੰਨੇ ਵਾਲੀ ਫਾੜ ਖਿੱਚਤੀ ਆ। ਆਹ ਖਲੋਤਾ ਝੋਟਾ ਆਪਣਾ।
ਲਓ ਬਈ, ਪਹਿਲਾ ਟੈਂਕ ਭਰ ਗਿਆ। ਕੀ ਕਹਿੰਦਾ, ਇੱਧਰ ਨੂੰ ਲਾ। ਜਦੋਂ ਪਿਛਲੀ ਵਾਰ ਵੱਢਣ ਆਏ ਨਾ, ਚੱਲ। ਜਦੋਂ ਪਹਿਲੀ ਵਾਰ ਵੱਢਣ ਆਏ, ਵਿੱਕੀ ਚਲਾਉਂਦਾ ਸੀ ਨਾ ਝੋਨੇ ਵਾਲੀ, ਆਹ ਪੈਲੀ ਵੱਢੀ ਸਾਰੀ, ਇੱਕੋ ਟੈਂਕ ਭਰਿਆ। ਵਿੱਕੀ ਕਹਿੰਦਾ, ਜਦੋਂ ਬਾਅਦ ਚ ਟਰਾਲੀ ਨਹੀਂ ਭਰ ਗਈ ਉਦੋਂ, ਕਹਿੰਦਾ ਮੈਂ ਹੋ ਗਿਆ ਕੰਮ, ਇਹ ਤੇ ਕੱਖ ਨਹੀਂ ਨਿਕਲਿਆ, ਇਹ ਤੇ ਟੈਂਕ ਈ اک ਭਰਿਆ ਆਹ ਪੈਲੀ ਚੋਂ।
ਪਹਿਲਾ ਟੈਂਕ ਪੈਣ ਲੱਗ ਪਿਆ।
ਇੱਕ ਆਵਾਜ਼ਾਂ ਵੂਜਾਂ ਆਉਂਦੀਆਂ ਭੈਣ ਚੋ, ਉੱਚੀ ਬੋਲਣਾ।
ਬਾਕੀ ਇਹ ਜਿਹੜੀ ਕੰਬਾਈਨ ਐ ਪਟਿਆਲੇ ਤੋਂ ਆਉਂਦੀ ਆ ਤੇ ਬਾਈ ਹਰ ਸਾਲ ਆਉਂਦੇ ਲੈ ਕੇ ਤੇ ਐਤਕੀਂ ਵੀ ਆਏ ਆ, ਆਪਣੇ ਰੁਕਦੀ ਆ ਤੇ ਅੱਜ ਫਿਰ ਆਪਾਂ ਲਾ ਤੀ ਆਪਣੇ ਸੀਗਾ, ਅੱਜ ਸਾਡਾ ਵੱਢ ਦੋ। ਚੱਲ ਅੱਧਾ ਅੱਜ ਵੱਢਿਆ ਜਾਊਗਾ ਤੇ ਬਾਕੀ ਫਿਰ ਕੱਲ੍ਹ ਨੂੰ ਵੱਢਿਆ ਜਾਣਾ ਦੋਵਾਂ ਦਿਨਾਂ 'ਚ। ਕਿਹਾ ਵੀ ਅੱਜ ਸਾਡਾ ਵੱਢ ਦੋ, ਥੋੜ੍ਹਾ ਕਰੋ ਹੌਲਾ ਕੰਮ ਤੇ ਫਿਰ ਜਿੱਦਾਂ ਮਰਜ਼ੀ ਵੱਢੀ ਜਾਇਓ ਲੋਕਾਂ ਦਾ। ਚਲੋ ਆਪਣੇ ਆਂਢ ਗੁਆਂਢ ਸਾਰਿਆਂ ਦੇ ਇਹੋ ਈ ਵੱਢਦੇ ਆ।
ਲਓ ਬਈ, ਦੋ ਟੈਂਕ ਪੈ ਗਏ ਆ।
ਤੇ ਵੇਖੋ ਹੁਣ ਕੀ ਨਿਕਲਦਾ ਅੱਗੇ।
ਜਦੋਂ ਮੁੱਕੀ ਉਦੋਂ ਰਿਜ਼ਲਟ ਪਤਾ ਲੱਗੂਗਾ। ਤੇ ਦੋ ਟੈਂਕ ਪਏ ਆ, ਫਿਰ ਖਾਲੀ ਸਾਰਾ ਕੰਮ। ਆਹ ਦੋ ਟੈਂਕ ਪਏ ਆ ਅਜੇ, ਇਹ ਵੀ ਟੈਂਕ ਦੋਵੇਂ ਭਰ ਕੇ ਪਏ ਆ ਪੂਰੇ।
ਤੀਜਾ ਟੈਂਕ ਵੀ ਭਰ ਗਿਆ ਪੂਰਾ ਉਤਾਂਹ ਤੱਕ। ਦਾਣੇ ਲੱਭਣ ਲੱਗ ਪਏ ਆ। ਜਦੋਂ ਮੈਂ ਕਹੂੰਗਾ ਉਦੋਂ ਗਾਂਹ ਕਰੀਂ। ਥੋੜ੍ਹੀ ਜਿਹੀ ਗਾਂਹ ਕਰ ਓਏ। ਬਸ, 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 ਬਸ।
ਬਸ।
ਕਰ ਦੇ ਬੰਦ, ਕਰ ਦੇ ਬੰਦ। ਹੈਂ? ਆਹੋ, ਆਹੋ। ਤਰੇਲੇ ਆ ਕੇ ਲੱਗ ਗਏ ਨਾ, ਜੇ ਧੁੱਪ ਵੀ ਨਹੀਂ ਲੱਗੀ। ਪੈਲੀ ਵੀ ਥੋੜ੍ਹੀ ਗਿੱਲੀ ਆ। ਮੈਂ ਤਾਂ ਵਿੱਚ ਆਇਆ।
ਉਹ ਫੱਟੀ ਚੁੱਕ।
ਫੱਟੀ ਚੁੱਕ, ਫੱਟੀ। ਫੱਟੀ ਚੁੱਕ।
ਹੈਂ?
ਫੱਟੀ ਚੁੱਕ ਥੋੜ੍ਹੀ ਜਿਹੀ। ਆ, ਨਾਲ ਈ ਆ ਗਿਆ ਵਾ। ਚੱਲਣ ਡਿਆ ਕੰਮ। ਲਾਸਟ ਪੈਲੀ ਰਹਿ ਗਈ ਇੱਥੇ ਆਪਣੀ, ਤੇ ਆਪਣਾ ਇੱਥੋਂ ਨਿਬੜ ਜਾਣਾ ਕੰਮ ਹੁਣ ਇਹਦੇ ਨਾਲ ਈ। ਲਓ ਬਾਈ, ਚੌਥਾ ਟੈਂਕ ਭਰ ਗਿਆ ਵਾ ਤੇ ਆਹ ਰਹਿੰਦਾ ਜੇ ਇੰਨਾ ਵੱਢਣ ਵਾਲਾ। ਆ ਫੱਟੀ ਚੁੱਕ ਲਾ ਜੱਸ, ਆ ਫੱਟੀ ਚੁੱਕ ਲਾ ਮਾੜੀ ਜਿਹੀ। ਕੰਮ ਨਿਬੜ ਜਾਣਾ ਠੰਡੇ ਠੰਡੇ ਤੇ 9:30 ਹੋਏ ਆ, ਟਾਈਮ ਨਾਲ ਈ ਹੋ ਜਾਣਾ ਵਿਹਲੇ ਇੱਥੋਂ। ਗਾਂਹ ਕਰ, ਗਾਂਹ, ਗਾਂਹ, ਗਾਂਹ। ਬਸ। ਲਓ ਵੀ ਮੁੱਕ ਗਿਆ ਜੀ ਅੱਜ ਦਾ ਕੰਮ ਤੇ। ਲਾਸਟ ਪਾਰਟੀ ਤੇ ਆ 4 ਕਿੱਲਿਆਂ ਦਾ ਘੇਰਾ ਵੱਢਿਆ ਗਿਆ ਆਪਣਾ ਅੱਜ। ਬਾਬੇ ਦੀ ਕਿਰਪਾ ਨਾਲ ਜਿੰਨੀ ਕੁ ਹੈਗੀ ਆ, ਓਨੀ ਕੁ ਸਾਂਭ ਲਈਏ।
ਬਾਕੀ ਓਦਾਂ ਤੇ ਆਪਣੀ ਘਰ ਲਾਗੋਂ ਵੀ ਵੱਢਣੀ ਸੀ। ਦੋ ਚਾਰ ਵੀਰ ਭਰਾ ਆ ਗਏ ਵੀ ਪਹਿਲਾਂ ਸਾਡੀ ਵੱਢ ਲੈਣ ਦਿਓ। ਅਸੀਂ ਕਿਹਾ ਚਲੋ ਤੁਸੀਂ ਵਢਾ ਲਓ। ਸਲਫ ਮਾਰ ਲਾ। ਸਟਾਰਟ ਕਰ ਲੈ, ਸਟਾਰਟ। ਸਟਾਰਟ ਕਰ ਲਾ। ਗਾਂਹ ਕਰ। ਚੱਲ, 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 ਚੱਲ। ਓ ਗਾਂਹ ਕਰ, ਗਾਂਹ ਕਰ, ਗਾਂਹ ਕਰ, ਗਾਂਹ ਕਰ। ਓ ਪਿੱਛੇ, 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 ਪਿੱਛੇ। ਚੱਲ, ਚੱਲ। ਲਓ ਵੀ, ਨਿਬੇੜ ਕੇ ਕੰਮ ਤੇ ਪਾ ਤੇ ਚਾਲੇ ਘਰ ਨੂੰ। ਆਹ ਇੰਨੀ ਹੋਈ ਆ ਚਾਰਾਂ ਕਿੱਲਿਆਂ 'ਚ ਆਪਣੀ ਤੇ। 17 ਕੁ ਦਾ ਅਨੁਮਾਨ ਆ ਵੀ 17-18 ਨਿਕਲੂਗੀ, 17-18 ਕੁਇੰਟਲ ਕਿੱਲੇ ਦੀ।